ਸਹਿਮਤੀ ਨਾਲ ਪਰਿਵਾਰ ਵਿੱਚੋਂ ਦੂਜਾ ਸ਼ਰੀਰਦਾਨ ਹੋ ਰਿਹਾ ਹੈ। ਇਸ ਤੋਂ ਪਹਿਲਾਂ ਸਾਡੀ ਦਾਦੀ ਜੀ ਦਾ ਵੀ ਸ਼ਰੀਰਦਾਨ ਹੋਇਆ ਹੈ।
ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪਵਿੱਤਰ ਰਹਿਨੁਮਾਈ ਹੇਠ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਵੱਲੋਂ 162 ਮਾਨਵਤਾ ਭਲਾਈ ਦੇ ਕਾਰਜ ਕੀਤੇ ਜਾ ਰਹੇ ਹਨ। ਇਸੇ ਲੜੀ ਤਹਿਤ ਅਮਰ ਸੇਵਾ ਮੁਹਿੰਮ ਦੇ ਤਹਿਤ ਬਲਾਕ ਬਠਿੰਡਾ ਵਿੱਚ 109ਵਾਂ ਸਰੀਰਦਾਨ ਹੋਇਆ। ਬਲਾਕ ਬਠਿੰਡਾ ਦੇ ਏਰੀਆ ਗੁਰੂ ਗੋਬਿੰਦ ਸਿੰਘ ਨਗਰ ਦੇ ਇੱਕ ਡੇਰਾ ਸ਼ਰਧਾਲੂ ਦੇ ਦੇਹਾਂਤ ਤੋਂ ਬਾਅਦ ਉਸ ਵੱਲੋਂ ਕੀਤੇ ਗਏ ਪ੍ਰਣ ਨੂੰ ਪੂਰਾ ਕਰਦਿਆਂ ਉਸ ਦੇ ਪਰਿਵਾਰਕ ਮੈਂਬਰਾਂ ਨੇ ਮ੍ਰਿਤਕ ਦੇਹ ਨੂੰ medical ਖੋਜਾਂ ਲਈ ਦਾਨ ਕਰ ਦਿੱਤਾ ਅਤੇ ਉਸ ਤੋਂ ਪਹਿਲਾਂ ਉਹਨਾਂ ਦੀਆਂ ਅੱਖਾਂ ਵੀ ਦਾਨ ਕੀਤੀਆਂ ਗਈਆਂ। ਪ੍ਰਾਪਤ ਵੇਰਵਿਆਂ ਮੁਤਾਬਿਕ ਸੇਵਾਦਾਰ ਮਾਤਾ ਸ਼ਿਮਲਾ ਰਾਣੀ ਇੰਸਾਂ, ਗਲੀ ਨੰਬਰ 5/1, ਹਜੂਰਾ ਕਪੂਰਾ ਕਲੋਨੀ ਬਠਿੰਡਾ ਦੇ ਦੇਹਾਂਤ ਤੋਂ ਬਾਅਦ ਉਸ ਦੇ ਪਤੀ ਈਸ਼ਰਾਮ ਇੰਸਾਂ, ਸੇਵਾਦਾਰ ਬਿਜਲੀ ਸਮਿਤੀ, ਬੇਟੇ ਬਲਵੀਰ ਚੰਦ ਸ਼ਰਮਾ ਇੰਸਾਂ, ਜਗਸੀਰ ਚੰਦ ਸ਼ਰਮਾ ਇੰਸਾਂ, ਬੇਟੀ ਸਰੋਜ ਇੰਸਾਂ, ਜਵਾਈ ਵਿਕਾਸ ਇੰਸਾਂ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਅੰਤਿਮ ਸੰਸਕਾਰ ਕਰਨ ਦੀ ਬਜਾਏ ਸਰੀਰ ਨੂੰ medical ਖੋਜਾਂ ਲਈ FS medical college Agra, Uttar Pradesh ਨੂੰ ਦਾਨ ਕੀਤਾ। ਮਾਤਾ ਸ਼ਿਮਲਾ ਰਾਣੀ ਇੰਸਾਂ ਅਮਰ ਰਹੇ, ਜਬ ਤੱਕ ਸੂਰਜ ਚਾਂਦ ਰਹੇਗਾ ਮਾਤਾ ਸ਼ਿਮਲਾ ਰਾਣੀ ਇੰਸਾਂ ਤੇਰਾ ਨਾਮ ਰਹੇਗਾ। ਸਰੀਰਦਾਨ ਮਹਾਦਾਨ, ਅੱਖਾਂ ਦਾਨ ਮਹਾਦਾਨ ਦੇ ਨਾਅਰਿਆਂ ਨਾਲ ਮ੍ਰਿਤਕ ਦੀ ਦੇਹ ਨੂੰ ਰਿਸ਼ਤੇਦਾਰਾਂ, ਸਨੇਹੀਆਂ ਅਤੇ ਵੱਡੀ ਗਿਣਤੀ ਵਿੱਚ ਬਲਾਕ ਦੀ ਸਾਧ ਸੰਗਤ ਤੋਂ ਇਲਾਵਾ ਇਲਾਕਾ ਨਿਵਾਸੀਆਂ ਨੇ ਮ੍ਰਿਤਕ ਦੇ ਨਿਵਾਸ ਸਥਾਨ ਤੋਂ ਕਾਫਲੇ ਦੇ ਰੂਪ ਵਿੱਚ ਅੰਤਿਮ ਵਿਦਾਇਗੀ ਦਿੱਤੀ। ਇਸ ਤੋਂ ਪਹਿਲਾਂ ਡੇਰਾ ਸੱਚਾ ਸੌਦਾ ਦੀ ਪਵਿੱਤਰ ਮਰਿਆਦਾ ਮੁਤਾਬਿਕ ਅਰਦਾਸ ਬੇਨਤੀ ਦਾ ਸ਼ਬਦ ਬੋਲਿਆ ਗਿਆ। ਇਸ ਮੌਕੇ 85 ਮੈਂਬਰ ਪੰਜਾਬ ਲਾਜਪਤ ਰਾਏ ਇੰਸਾਂ ਅਤੇ ਪ੍ਰੇਮੀ ਸੇਵਕ ਭੈਣ ਕੁਲਵੰਤ ਕੌਰ ਇੰਸਾਂ ਨੇ ਦੱਸਿਆ ਕਿ ਅੱਜ ਸਵੇਰੇ ਮਾਤਾ ਸ਼ਿਮਲਾ ਰਾਣੀ ਇੰਸਾਂ ਦਾ ਦੇਹਾਂਤ ਹੋ ਗਿਆ ਸੀ। ਇਹਨਾਂ ਦੇ ਸਾਰੇ ਹੀ ਪਰਿਵਾਰ ਨੇ ਮੌਤ ਉਪਰੰਤ ਸਰੀਰਦਾਨ ਅਤੇ ਅੱਖਾਂ ਦਾਨ ਕਰਨ ਦਾ ਪ੍ਰਣ ਲਿਆ ਹੋਇਆ ਸੀ। ਮਾਤਾ ਜੀ ਦੀ ਇਸ ਇੱਛਾ ਨੂੰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਪੂਰਾ ਕੀਤਾ। ਉਹਨਾਂ ਨੇ ਦੱਸਿਆ ਕਿ ਮਾਤਾ ਸ਼ਿਮਲਾ ਰਾਣੀ ਇੰਸਾਂ ਨੇ ਅੱਜ ਤੋਂ ਲਗਭਗ 40 ਸਾਲ ਪਹਿਲਾਂ ਪੂਜਨਿਕ ਪਰਮਪਿਤਾ ਸ਼ਾਹ ਸਤਨਾਮ ਜੀ ਮਹਾਰਾਜ ਤੋਂ ਨਾਮਦਾਨ ਦੀ ਅਨਮੋਲ ਦਾਤ ਪ੍ਰਾਪਤ ਕੀਤੀ ਸੀ ਅਤੇ ਉਹ ਡੇਰਾ ਸੱਚਾ ਸੌਦਾ ਦੇ ਦਰਬਾਰ ਦੇ ਅਣਥੱਕ ਸੇਵਾਦਾਰ ਰਹੇ ਸਨ। ਉਹਨਾਂ ਨੇ ਦੱਸਿਆ ਕਿ ਸਰੀਰਦਾਨ ਤੋਂ ਪਹਿਲਾਂ ਮਾਤਾ ਜੀ ਦੀਆਂ ਅੱਖਾਂ ਵੀ ਦਾਨ ਕੀਤੀਆਂ ਗਈਆਂ, ਜੋ ਕਿ ਹਨੇਰੀ ਜ਼ਿੰਦਗੀਆਂ ਨੂੰ ਰੋਸ਼ਨ ਕਰਨਗੀਆਂ। ਇਸ ਮੌਕੇ ਪਰਿਵਾਰਕ ਮੈਂਬਰ ਗੁਰਪ੍ਰੀਤ ਵਿੱਕੀ ਇੰਸਾਂ ਨੇ ਦੱਸਿਆ ਕਿ ਅੱਜ ਮੇਰੇ ਤਾਈ ਜੀ ਦਾ ਸਰੀਰਦਾਨ ਕੀਤਾ ਗਿਆ। ਇਸ ਤੋਂ ਪਹਿਲਾਂ ਮੇਰੀ ਦਾਦੀ ਜੀ ਦਾ ਵੀ ਸਰੀਰ medical ਖੋਜਾਂ ਦੇ ਲਈ ਦਾਨ ਕੀਤਾ ਗਿਆ।
ਜੋ ਅੱਜ ਇਹ ਬੋਡੀ ਡੋਨੇਟ ਹੋਈ ਹੈ, ਇਹ ਮਾਤਾ ਸ਼ਿਮਲਾ ਦੇਵੀ ਇੰਸਾ ਜੀ, ਪਤਨੀ ਸ਼੍ਰੀ ਈਸ਼ਰ ਰਾਮ ਸ਼ਰਮਾ ਜੀ, ਇਹਨਾਂ ਦੀ ਬੋਡੀ ਡੋਨੇਟ ਹੋਈ ਹੈ। ਅਸੀਂ ਡੇਰਾ ਸੱਚਾ ਸੌਦਾ ਸਿਰਸਾ ਨਾਲ 1948 ਤੋਂ ਜੁੜੇ ਹੋਏ ਹਾਂ ਅਤੇ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਇੰਸਾ ਦੀ ਪ੍ਰੇਰਨਾ ਨਾਲ ਅੱਜ ਅਸੀਂ ਇਹ ਬਾਡੀ ਡੋਨੇਟ ਕੀਤੀ ਹੈ। ਇਹ ਮੇਰੇ ਤਾਈ ਜੀ ਨੇ ਸਕੇ ਜੀ। ਇਸ ਤੋਂ ਪਹਿਲਾਂ ਵੀ ਅਸੀਂ ਸਾਡੇ ਦਾਦੀ ਜੀ ਦਾ ਸ਼ਰੀਰਦਾਨ ਕੀਤਾ ਸੀ। ਇਹ ਜੋ ਸਭ ਕੁਝ ਸਾਡੀ ਸੋਚ ਆਈ, ਇਹ ਸਭ ਪੂਜਨੀਕ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਦੀ ਪ੍ਰੇਰਨਾ ਸਦਕਾ ਹੀ ਹੈ। ਇਹਨਾਂ ਵੱਲੋਂ, ਗੁਰੂ ਜੀ ਵੱਲੋਂ, ਡੇਰਾ ਸੱਚਾ ਸੌਦਾ ਸਿਰਸਾ ਵੱਲੋਂ 162 ਮਾਨਵਤਾ ਭਲਾਈ ਦੇ ਕੰਮ ਚਲਾਏ ਜਾ ਰਹੇ ਨੇ, ਜਿਹਦੇ ਵਿੱਚ ਜਿਉਂਦੇ ਜੀ ਆਪਣਾ ਬਲੱਡ ਦਾਨ ਕਰਨਾ, ਕਿਸੇ ਵੀ ਪ੍ਰੇਮੀ ਵੀਰ ਨੂੰ ਜਾਂ ਕਿਸੇ ਵੀ ਜਾਤ ਧਰਮ ਦਾ ਕੋਈ ਵੀ ਹੈ, ਕਿਸੇ ਨੂੰ ਜਿਉਂਦੇ ਜੀ ਖੂਨ ਦੀ ਲੋੜ ਹੈ ਤਾਂ ਸਾਡੇ ਪ੍ਰੇਮੀ ਵੀਰ ਹਰ ਟਾਈਮ ਤਿਆਰ ਰਹਿੰਦੇ ਨੇ। ਤੇ ਮਰਨ ਉਪਰੰਤ ਸ਼ਰੀਰਦਾਨ, ਅੱਖਾਂ ਦਾਨ, ਇਹ ਸਭ ਅਸੀਂ ਗੁਰੂ ਜੀ ਦੀ ਪ੍ਰੇਰਨਾ ਸਦਕਾ ਕਰਦੇ ਹਾਂ।
ਅੱਜ ਮਾਤਾ ਸ਼ਿਮਲਾ ਦੇਵੀ ਇੰਸਾਂ, ਪਤਨੀ ਸ਼੍ਰੀ ਈਸ਼ਰ ਰਾਮ ਜੀ ਇੰਸਾਂ, ਜੋ ਸੁਬਾਹ 9:30 ਵਜੇ ਮਾਲਕ ਦੇ ਚਰਨਾਂ ਦੇ ਵਿੱਚ ਕੋਲ ਨਿਭਾ ਗਏ, ਤਾਂ ਪਰਿਵਾਰ ਵੱਲੋਂ ਉਹਨਾਂ ਦੇ ਕੀਤੇ ਹੋਏ ਪ੍ਰਣ ਦੇ ਅਨੁਸਾਰ ਉਹਨਾਂ ਦਾ ਸ਼ਰੀਰਦਾਨ, ਅੱਖਾਂ ਦਾਨ ਕੀਤੀਆਂ ਗਈਆਂ ਹਨ। ਸੋ ਅਸੀਂ ਪਰਿਵਾਰ ਦਾ ਜੀਜੀਐਸ ਨਗਰ ਏਰੀਆ ਬਠਿੰਡਾ ਦੀ ਸਾਧ ਸੰਗਤ ਜ਼ਿੰਮੇਵਾਰਾਂ ਵੱਲੋਂ ਇਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਗੁਰੂ ਜੀ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਦੀ ਪ੍ਰੇਰਨਾ ਸਦਕਾ ਹੁਣ ਤੱਕ ਹਜ਼ਾਰਾਂ ਬੋਡੀਆਂ ਡੋਨੇਟ ਹੋ ਚੁੱਕੀਆਂ ਨੇ। ਪਹਿਲਾਂ ਹਸਪਤਾਲਾਂ ਵਿੱਚ ਕਾਲ ਪਿਆ ਹੋਇਆ ਸੀ, ਡਾਕਟਰਾਂ ਨੂੰ ਰਿਸਰਚ ਕਰਨ ਲਈ ਬਾਡੀਜ਼ ਨਹੀਂ ਮਿਲਦੀਆਂ ਸੀ, ਪਰ ਸਾਡੇ ਗੁਰੂ ਜੀ ਦੀ ਪ੍ਰੇਰਨਾ ਸਦਕਾ ਇਹਨਾਂ ਨੇ ਆਪਣੀਆਂ ਅੱਖਾਂ ਦਾਨ ਕੀਤੀਆਂ ਨੇ, ਜਿਨ੍ਹਾਂ ਤੋਂ ਦੋ ਅੰਨੇ ਵਿਅਕਤੀਆਂ ਨੂੰ ਰੋਸ਼ਨੀ ਮਿਲੇਗੀ, ਜਿਨ੍ਹਾਂ ਦੀ ਜ਼ਿੰਦਗੀ 'ਚ ਉਜਾਲਾ ਆਵੇਗਾ। ਅਤੇ ਅੱਜ ਕਲਯੁਗ ਦੇ ਵਿੱਚ ਕੋਈ ਸਰੀਰ ਦਾ ਬਾਲ ਦੇਣ ਨੂੰ ਤਿਆਰ ਨਹੀਂ, ਪਰ ਇਸ ਪਰਿਵਾਰ ਦੀ ਇੰਨੀ ਹਿੰਮਤ ਹੈ, ਮੇਰੇ ਸਕੇ ਤਾਈ ਜੀ ਨੇ, ਅਸੀਂ ਆਪਣੀ ਸਹਿਮਤੀ ਨਾਲ ਇਹ ਪਰਿਵਾਰ ਚੋਂ ਦੂਜਾ ਸ਼ਰੀਰਦਾਨ ਕਰ ਰਹੇ ਹਾਂ।